ਤਿਆਰ ਹੋਣ ਡਈ ਆ, ਚੱਲ ਆ ਸਮਾਨ ਦੇ ਹੀ ਆਵਾਂ ਵੀ ਪਾ ਲਾ। ਵੱਡੀ ਦੀ ਤੇ ਜ਼ਬਾਨ ਅੱਗੇ ਹੀ ਬੜੀ ਆ, ਅੱਗੇ ਏਸੀ ਤੋਂ ਕਿੰਨੀਆਂ ਗੱਲਾਂ ਕਰਨ ਡਈ ਸੀ। ਜੇ ਆਹ ਸਮਾਨ ਨਾ ਨਾ ਦਿੱਤਾ, ਫੇਰ ਉਹਨੇ ਬਥੇਰੀਆਂ ਗੱਲਾਂ ਕਰਨੀਆਂ ਵਾਂ। ਵੇਖ ਲਾ, ਬਣਾਇਆ ਸੀ, ਲੁਕਾ ਲਿਆ, ਰੱਖ ਲਿਆ, ਫੜਾਉਂਦੀ ਆ ਵੀ ਲੈ ਪਾ ਕੇ ਚੱਲ ਜਾ। ਰੁਪਿੰਦਰ, ਹੋ ਗਈ ਆ ਤਿਆਰ?
ਹਾਂਜੀ ਅੰਮੀ ਜੀ, ਹੋ ਗਈ ਆ, ਆਜੋ।
ਆ ਲੈ ਫੜ ਸਮਾਨ ਤੇ ਆ ਪਾ ਲਾ। ਆ ਲੈ, ਇੱਥੇ ਛਾਪਾਂ ਈ ਓ।
ਆਜੋ, ਇੱਥੇ ਬਹਿ ਜਾਓ।
ਆ ਹਾਰ ਈ ਓ ਤੇ ਆ ਛਾਪਾਂ ਈ ਓ, ਪਾ ਲਾ।
ਮੰਮੀ ਜੀ, ਗਰਮੀ ਬੜੀ ਆ, ਮੇਰਾ ਇਰਾਦਾ ਵਾ ਵੀ ਆਹ ਰਹਿਣ ਹੀ ਦਿੰਨੀ ਆ। ਕੋਈ ਨਹੀਂ, ਦੋ ਅੱਗੇ ਗਈ ਸੀ ਪਿੰਡ ਤੋਂ ਪਾ ਕੇ ਖੜਿਆ ਸੀ, ਹਰ ਵਾਰੀ ਕਿਹੜਾ ਜ਼ਰੂਰੀ ਆ।
ਲੈ ਪੁੱਤ, ਨਵਿਆਂ ਨਵਿਆਂ ਪਾਉਣਾ ਹੁੰਦਾ ਵਾ, ਮੁੜ ਕੇ ਤੇ ਉਹੀ ਨਹੀਂ ਪਾਈਦਾ, ਤੇ ਹੁਣ ਹੀ ਚਾਰ ਦਿਨ ਪਾਉਂਦੇ ਆ, ਪਾ ਲਾ ਮੈਂ ਤਾਂ ਕਹਿੰਨੀ ਆ।
ਮੰਮੀ ਜੀ, ਹੈ ਤਾਂ ਸਹੀ ਆ, ਪਰ ਮੈਨੂੰ ਬੜਾ ਡਰ ਜਿਹਾ ਲੱਗਦਾ ਵਾ ਇਹਨਾਂ ਚੀਜ਼ਾਂ ਤੋਂ। ਇਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖ ਲਓ, ਕੋਈ ਨਹੀਂ ਮੈਂ ਨਿੱਕੀ ਮੋਟੀ ਚੀਜ਼ ਪਾ ਜਾਂਦੀ ਆ ਕੋਈ।
ਚੱਲ ਮੈਂ ਕਿੱਥੇ ਸਾਂਭਣਾ ਵਾ, ਏਦਾਂ ਕਰ ਵੀ ਤੂੰ ਆਪਣੇ ਕੋਲ ਹੀ ਰੱਖ ਲਾ, ਕਿਤੇ ਜਾਣਾ ਆਉਣਾ ਪੈਂਦਾ ਵਾ, ਫੇਰ ਮੇਰੇ ਕੋਲ ਮੰਗੇਂਗੀ ਵੀ ਮੰਮੀ ਕੱਢ ਕੇ ਦਓ।
ਉਹ ਨਹੀਂ ਮੰਮੀ ਜੀ, ਤੁਸੀਂ ਨਾ ਆਪਣੇ ਕੋਲ ਰੱਖ ਲਓ।
ਉਹ ਨਹੀਂ, ਕੋਈ ਨਹੀਂ।
ਪਾ ਲੂੰਗੀ, ਗਰਮੀ 'ਚ ਤਾਂ ਵੈਸੇ ਨਹੀਂ ਪੈਂਦਾ।
ਉਹ ਰੱਖ ਲਾ ਆਪਣੇ ਕੋਲ, ਕਿਤੇ ਨਹੀਂ ਚੱਲ ਚੱਲਿਆ ਈ। ਚੱਲ ਆ ਛਾਪਾਂ ਪਾ ਲਾ। ਤੇ ਨਾਲੇ ਲਵਲੀ ਆਇਆ ਨਹੀਂਗਾ ਬਾਹਰੋਂ ਅਜੇ?
ਨਹੀਂ, ਹਲੇ ਆਏ ਹੀ ਨਹੀਂ ਆ।
ਤੈਨੂੰ ਪਤਾ ਤੇ ਹੈਗਾ ਸੀ ਚੰਗਾ ਭਲਾ ਵੀ ਜਾਣਾ ਵਾ, ਤੇ ਟਾਈਮ ਨਾਲ ਆ ਜਾਂਦਾ।
ਮੰਮੀ ਜੀ, ਟਾਈਮ ਵੀ ਉੱਤੋਂ 12 ਦੇ ਵੱਜ ਗਏ ਆ, ਮੇਰਾ ਤਾਂ ਇਰਾਦਾ ਬਣਨ ਡਿਆ ਸਵੇਰੇ ਨਾ ਚੱਲ ਜੀਏ।
ਨਹੀਂ, ਹੁਣ ਤਿਆਰ ਹੋਏ ਜੇ ਤੇ ਗਾੜੀ ਵੀ ਫੋਨ ਕੀਤਾ ਵਾ, ਤੇਰਾ ਡੈਡੀ ਉਡੀਕਦਾ ਰਹੂਗਾ ਵੀ ਆਏ ਨਹੀਂਗੇ ਨਿਆਣੇ ਅਜੇ ਤੱਕ। ਤੇ ਕੋਈ ਨਹੀਂ, ਜਾ ਕੇ ਹੋ, ਸ਼ਾਮਾਂ ਨੂੰ ਜਰੀ ਨੇਰੇ ਆ ਜਿਓ, ਹੋਰ ਫਿਰ ਕੀ ਆ, ਠੰਡਿਆ ਹੋਊ ਤੇ।
ਆਹੋ, ਹੈ ਤਾਂ ਸਹੀ ਆ, ਪਰ ਇਹ ਕਿ ਫੇਰ ਘੜੀ ਘੜੀ ਬੈਠਾ ਟਾਈਮ ਤੇ ਲੱਗ ਹੀ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਤੇ ਰਾਤ ਰਹਿ ਪਿਓ, ਸਵੇਰੇ ਆ ਜਿਓ, ਵੇਖ ਲਓ ਮਰਜ਼ੀ ਤੁਸੀਂ ਆਪਣੀ।
ਪਤਾ ਨਹੀਂ ਕਿੱਥੇ ਗਏ, ਮੈਂ ਤਾਂ ਫੋਨ ਵੀ ਨਹੀਂ ਲਾਇਆ, ਮੈਂ ਚੱਲ ਆ ਹੀ ਜਾਣਗੇ ਤੇ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲਾ ਕੇ ਆਉਂਦੇ ਹਲੇ।
ਚੱਲ ਮੈਂ ਵੇਖਨੀ ਆ ਭਲਾ ਵੀ ਕਿੱਥੇ ਆ, ਮਾਰਦੀ ਆ ਉਹਨੂੰ ਆਵਾਜ਼।
ਮੈਂ ਤੇ ਤਿਆਰ ਹੋ ਕੇ ਬੈਠੀ, ਚਲ ਵੇਖਿਓ ਮਾੜਾ ਜਿਹਾ।
ਵੇਖਨੀ ਜਾਂ ਮੈਂ ਕਿਸੇ ਨਿਆਣੇ ਨੂੰ ਘਲਾਉਣੀ ਉਹਦੇ ਵੱਲ ਫਿਰ।
ਹਾਂ। ਮੰਮੀ ਨਾ ਐਵੇਂ ਜਾਣ ਕੇ ਦੇ ਗਏ ਆ, ਫੇਰ ਨਾ ਐਵੇਂ ਜ਼ਿੰਮੇਵਾਰੀ ਜੀ ਹੋ ਜਾਂਦੀ ਆ। ਸਗੋਂ ਮੰਮੀ ਦੇ ਕੋਲ ਹੀ ਨਾ ਤੇ ਵਧੀਆ ਗੱਲ ਹੀ, ਫੇਰ ਮੈਨੂੰ ਫਿਕਰ ਜੀ ਰਿਹਾ ਕਰਨੀ ਆ। ਮੈਂ ਕਿਹੜਾ ਰੋਜ਼ ਪਾਇਆ ਕਰਨਾ ਵਾ, ਨਾਲੇ ਗਰਮੀ 'ਚ ਤੇ ਵੈਸੇ ਨਹੀਂ ਇਹ ਚੀਜ਼ਾਂ ਪੈਂਦੀਆਂ। ਚਲ ਛਾਪਾਂ ਪਾ ਲੈਨੀ ਆ, ਇਹ ਸਾਂਭ ਕੇ ਲੋਕਰ 'ਚ ਰੱਖ ਜਾਨੀ ਆ। ਇਹ ਵੀ ਇੱਕ ਪਤਾ ਨਹੀਂ ਕਿੱਥੇ ਗਏ ਆ, ਸਗੋਂ ਆ ਜਾਂਦੇ ਟਾਈਮ ਨਾਲ ਚੱਲ ਜਾਂਦੇ। ਡੈਡੀ ਨੇ ਆਖਣਾ ਸਵੇਰ ਦਾ ਫੋਨ ਕੀਤਾ ਤੇ ਹਾਲੇ ਤੱਕ ਆਈ ਹੈ ਨਹੀਂ ਆ। ਲੈ ਵੀ ਪਤਾ ਨਹੀਂ ਜਾਂਦੇ ਕਿੱਥੇ ਆ, ਜੋ ਸਵੇਰ ਤੋਂ ਗਏ ਆ ਸਵਖਤੇ ਦੇ ਤਾਂ ਹਾਲੇ ਤੱਕ ਨਹੀਂ ਬੌੜੇ। ਪਤਾ ਵੀ ਆ ਵੀ ਨਾਲੇ ਜਾਣਾ ਵਾ ਕਿਤੇ, ਜ਼ਿੰਮੇਵਾਰੀ ਸਮਝਦੇ ਨਹੀਂ ਆ, ਪਤਾ ਨਹੀਂ ਕੀ ਹਿਸਾਬ ਵਾ। ਚੱਲ ਹੁਣ ਉਡੀਕਦੀ ਆ, ਜੇ ਤੇ ਆ ਜਾਣਗੇ ਠੀਕ ਆ, ਜੇ ਨਾ ਆਉਣਗੇ ਤੇ ਫਿਰ ਵੇਖੀ ਜਾਊਗੀ।
ਚਾਬੀ ਏਦਾਂ ਕਰਦੀ ਆ, ਇੱਥੇ ਉੱਪਰ ਹੀ ਰੱਖ ਦਿੰਦੀ ਆ, ਕਿਉਂਕਿ ਘਰ ਦੇ ਆਪਣੇ ਜੀ ਆ, ਇੱਥੇ ਕਿਹੜਾ ਕਿਸੇ ਨੇ ਹੱਥ ਮਾਰਨਾ ਆ।
ਰੁਪਿੰਦਰ, ਹੋ ਗਈ ਤਿਆਰ?
ਹਾਂਜੀ, ਆਜੋ ਦੀਦੀ। ਹਾਂਜੀ, ਤਿਆਰ ਹੋ ਗਈ ਆ।
ਅੱਛਾ, ਤੇ ਗਏ ਨਹੀਂ ਫਿਰ? ਟਾਈਮ ਨਾਲ ਚੱਲ ਜਾਣਾ ਸੀ, ਬਹੁਤ ਟਾਈਮ ਬੜਾ ਹੋ ਗਿਆ।
ਦੀਦੀ, ਮੈਂ ਤੇ ਕਦੇ ਦੀ ਤਿਆਰ ਹੋਈ ਆ, ਇਹ ਹਲੇ ਬਾਹਰੋਂ ਹੀ ਨਹੀਂ ਆਏ।
ਲਵਲੀ ਆਇਆ ਨਹੀਂ ਅਜੇ ਬਾਹਰੋਂ?
ਨਹੀਂ, ਹਲੇ ਤੱਕ ਤੇ ਆਏ ਨਹੀਂ ਆ, ਤੇ ਮੈਂ ਸਗੋਂ ਫੋਨ ਵੀ ਨਹੀਂ ਕੀਤਾ, ਮੈਂ ਚੱਲ ਆ ਹੀ ਜਾਣਗੇ।
ਬਾਊ, ਤੂੰ ਉਹਨੂੰ ਫੋਨ ਕਰਕੇ ਕਹਿ ਦੇਣਾ ਸੀ ਨਾ ਕਿਸੇ ਵੇਲੇ, ਚੱਲ ਚੇਤਾ ਹੀ ਭੁੱਲ ਜਾਂਦਾ ਵਾ।
ਚਲੋ ਕੋਈ ਨਹੀਂ, ਆ ਜਾਂਦੇ ਆ, ਤੁਹਾਨੂੰ ਪਤਾ ਫਿਰ ਬਾਹਰ ਕੰਮ ਕੁਮ ਵੀ ਥੋੜਾ ਬਹੁਤਾ ਹੋ ਹੀ ਜਾਂਦਾ ਵੇਲਾ ਕੁ ਵੇਲਾ।
ਉੱਤੋਂ ਟਾਈਮ ਵੀ ਬੜਾ ਹੋ ਗਿਆ ਨਾ, ਮੁੜ ਕੇ ਵਾਪਸ ਕਿਹੜੇ ਵੇਲੇ ਆਉਣਾ।
ਆਹੋ, ਉਹ ਤੇ ਹੈ ਹੀ ਆ। ਚਲੋ ਕੋਈ ਨਹੀਂ, ਆ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਜੇ ਹੁਣ ਜਾਓਗੇ ਨਾ ਤੇ ਜੇ ਤੇ ਟਾਈਮ ਨਾਲ ਮੁੜਿਆ ਜਾਊ ਠੀਕ ਹੈ, ਜੇ ਨਾ ਨਾ ਤੇ ਫਿਰ ਤੁਸੀਂ ਰਾਤ ਰਹਿ ਪਿਓ, ਮੈਂ ਮੰਮੀ ਨੂੰ ਆਪੇ ਕਹਿ ਦੂੰਗੀ।
ਹਾਂਜੀ। ਨਹੀਂ ਨਹੀਂ, ਉਹ ਤੇ ਮੰਮੀ ਵੀ ਚਲੋ ਅੱਗੇ ਆਏ ਸੀ ਮੇਰੇ ਵੱਲ, ਉਹ ਵੀ ਡੇ ਸੀ ਪੁੱਛਣ, ਆਖਣ ਦੇ ਲਵਲੀ ਆਇਆ ਨਹੀਂ ਹਲੇ, ਤੇ ਮੈਂ ਹਾਲੇ ਤੱਕ ਤੇ ਆਏ ਨਹੀਂ, ਤਾਂ ਆਖਣ ਦੇ ਚਲ ਕੋਈ ਨਹੀਂ, ਮੈਂ ਵੇਹਨੀ ਆ ਬਾਹਰ ਵੀ ਚੱਲ ਕੋਈ ਨਹੀਂ, ਜੇ ਮਸਾਂ ਹਨੇਰਾ ਹੋ ਜਾਊਗਾ ਨਾ ਤੇ ਕੋਈ ਨਹੀਂ, ਕਵੇਲੇ ਆ ਜਿਓ।
ਨਾ ਨਾ ਰੁਪਿੰਦਰ, ਵੇਲੇ ਨਹੀਂ ਆਉਣਾ, ਜ਼ਮਾਨਾ ਨਹੀਂ ਹੈਗਾ ਹੁਣ ਬਹੁ ਨੇਰੇ ਆਉਣ ਦਾ। ਤੇ ਜੇ ਹਨੇਰਾ ਹੋ ਜਾਊਗਾ ਨਾ, ਕੋਈ ਨਹੀਂ ਤੁਸੀਂ ਰਹਿ ਪਿਓ ਤੇ ਮੈਂ ਕੋਈ ਨਹੀਂ ਮੰਮੀ ਨੂੰ ਆਪੇ ਕਹਿ ਦੂੰਗੀ, ਹਨੇਰੇ ਨਹੀਂ ਤੁਰਨਾ ਉੱਥੋਂ।
ਹਾਂਜੀ। ਪਰ ਦੀਦੀ, ਹੁਣ ਮੰਮੀ ਨੇ ਕਿਹਾ ਆ, ਫੇਰ ਕਹਿਣਾ ਆ ਵੀ ਲੈ ਹੁਣ ਇਹ ਆਪਣੀਆਂ ਮਰਜ਼ੀਆਂ ਕਰਨ ਲੱਗ ਪਈ ਆ।
ਲੈ ਤੂੰ ਕਾਹਤੋਂ ਫਿਕਰ ਕਰਦੀ ਆ? ਮੈਂ ਆਪੇ ਕਹਿ ਲੂੰਗੀ ਮੰਮੀ ਨੂੰ, ਤੂੰ ਮੰਮੀ ਦੀ ਨਹੀਂ ਫਿਕਰ ਕਰ, ਮੈਂ ਕਹਿ ਲੈਣਾ ਵਾ ਉਹਨੂੰ।
ਨਹੀਂ, ਵੈਸੇ ਤੇ ਅਸੀਂ ਦੀਦੀ ਸ਼ਾਮ ਤੱਕ ਵਾਪਸ ਆ ਹੀ ਜਾਣਾ ਵਾ, ਕਿੰਨਾ ਕੁ ਟਾਈਮ ਰੁਕਣਾ ਵਾ ਕਿਤੇ।
ਆਹ ਨਹੀਂ, ਮੈਂ ਹਨੇਰੇ ਦੀ ਗੱਲ ਕਰਨ ਡਈ ਵੀ ਹਨੇਰਾ ਕਰਕੇ ਨਹੀਂ ਆਉਣਾ ਹੈਗਾ।
ਹਾਂਜੀ।
ਤੇ ਬਾਕੀ ਹਾਂ, ਤੂੰ ਗਲ 'ਚ ਕੁਛ ਪਾਇਆ ਹੀ ਨਹੀਂ ਆ, ਮੰਮੀ ਦੇ ਕੇ ਨਹੀਂ ਗਈ ਸਮਾਨ ਤੈਨੂੰ?
ਨਹੀਂ ਨਹੀਂ ਦੀਦੀ, ਉਹ ਤੇ ਦੇ ਕੇ ਗਏ ਆ, ਮੈਂ ਆਪ ਹੀ ਨਹੀਂ ਪਾਇਆ, ਗਰਮੀ ਬੜੀ ਆ। ਤੇ ਕੋਈ ਨਹੀਂ, ਅੱਗੇ ਵੀ ਚਲੋ ਪਾ ਕੇ ਖੜਿਆ, ਵੇਖਿਆ ਹੀ ਆ ਉਹਨਾਂ ਸਾਰਿਆਂ ਨੇ।
ਹੈ ਤਾਂ ਸਹੀ ਹੈ, ਗਰਮੀ ਤੇ ਹੈਗੀ, ਤੇ ਚੱਲ ਇਹੋ ਤੇ ਹੁੰਦੇ ਆ ਚਾਰ ਦਿਨ।
ਨਹੀਂ, ਆ ਵੇਖੋ, ਪਾ ਲੀਆਂ ਛਾਪਾਂ ਪਾ ਲੀਆਂ ਨੇ, ਕੰਨਾਂ 'ਚ ਵੀ ਪਾਏ ਆ, ਤੇ ਬੜਾ ਵਾ ਇੰਨਾ ਕੀ ਉੱਥੇ ਇੰਨਾ ਵੀ ਪਾ ਕੇ ਕੀ ਕਰ ਜਾਣਾ, ਤੁਹਾਨੂੰ ਪਤਾ ਸਹੀ ਆ, ਹੈ ਨੀ ਜ਼ਮਾਨਾ ਨੀ ਗਾ ਹੈਗਾ ਸੜਕ ਛੁੜਕ ਤੇ ਫਿਰ ਨਾ ਐਵੇਂ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ, ਕੋਈ ਨਹੀਂ, ਇੰਨਾ ਕੀ ਬਹੁਤ ਆ।
ਮੈਂ ਆਖਣ ਡਈ ਖਰੇ ਮੰਮੀ ਨਹੀਂ ਦੇ ਕੇ ਗਈ ਹੋਣੀ।
ਨਹੀਂ ਨਹੀਂ, ਉਹ ਤਾਂ ਸਗੋਂ ਫੜਾ ਕੇ ਗਏ ਆ ਮੈਨੂੰ, ਤੇ ਉਹ ਸਗੋਂ ਮੈਨੂੰ ਆਖਣ ਦੇ ਆ ਕਿ ਰੱਖ ਲਾ ਆਪਣੇ ਕੋਲ ਹੀ, ਤੇ ਮੈਨੂੰ ਸਗੋਂ ਡਰ ਜਿਹਾ ਲੱਗੀ ਜਾਣ ਡਿਆ ਆ ਵੀ ਹੁਣੇ ਮੰਮੀ ਜੀ ਮੇਰੇ ਸਿਰ ਜ਼ਿੰਮੇਵਾਰੀ ਨਾ ਪਾਓ।
ਅੱਛਾ, ਤੂੰ ਸਗੋਂ ਮੰਮੀ ਨੂੰ ਹੀ ਫੜਾ ਦੇਣਾ ਸੀ।
ਮੈਂ ਤੇ ਆਖਿਆ ਸੀ, ਤੇ ਮੰਮੀ ਆਖਣ ਦੇ ਸੀ ਚੱਲ ਕੋਈ ਨਹੀਂ, ਹਲੇ ਥੋੜੇ ਬਹੁਤੇ ਵਾਂਢੇ ਵੂੰਢੇ ਤੇ ਜਾਣਾ ਹੀ ਆ, ਤੇ ਉਹਨੇ ਕੁ ਦਿਨ ਕੋਈ ਨਹੀਂ ਰੱਖ ਲਾ, ਫਿਰ ਬਾਅਦ ਚ ਕੋਈ ਨਹੀਂ ਮੈਂ ਰੱਖ ਲੂੰਗੀ।
ਚੱਲ ਕੋਈ ਗੱਲ ਨਹੀਂ, ਸਾਂਭ ਕੇ ਰੱਖ ਲਈ ਨਾ।
ਹਾਂਜੀ। ਆਹੋ।
ਚੱਲ ਠੀਕ ਆ, ਕੋਈ ਨਹੀਂ, ਤੂੰ ਬਹਿ ਤੇ ਅਵਲ ਤੇ ਉਹਨੂੰ ਫੋਨ ਕਰ ਲਾ, ਤੇ ਜੇ ਨਹੀਂ ਨਾ ਤੇ ਮੈਂ ਮੰਮੀ ਨੂੰ ਕਹਿੰਨੀ ਆ, ਤੇ ਮੰਮੀ ਆਪੇ ਫਿਰ ਫੋਨ ਕਰਕੇ ਪੁੱਛਦੀ ਆ ਭਲਾ ਵੀ ਕਿੱਥੇ ਆ।
ਆਹ ਕੋਈ ਨਹੀਂ, ਆ ਜਾਂਦੇ ਫਿਰ, ਕੋਈ ਨਹੀਂ, ਚੱਲ ਜਾਂਦੇ ਆ।
ਆਹੋ, ਨਹੀਂ ਟਾਈਮ ਨਾਲ ਜਾਓਗੇ ਤੇ ਟਾਈਮ ਨਾਲ ਆਓਗੇ।
ਹਾਂਜੀ।
ਮੈਂ ਕਹਿੰਨੀ ਆ ਮੰਮੀ ਨੂੰ, ਫਿਰ ਮੰਮੀ ਕਰ ਲੈਂਦੀ ਆ ਫੋਨ।
ਠੀਕ ਜੇ।
ਦੱਸ ਕੁੜੀ ਕਦੋਂ ਦੀ ਤਿਆਰ ਹੋ ਕੇ ਉਡੀਕਣ ਡਈ ਆ, ਇਹ ਨਖੱਤਾ ਅਜੇ ਤੱਕ ਆਇਆ ਹੀ ਨਹੀਂਗਾ। ਕੋ ਫੇਰ ਖਾਣ ਡੱਫਣ ਗਿਆ ਹੋਣਾ ਵਾ, ਉੱਥੇ ਡੇਲੇ ਅੱਡੂਗਾ ਨਾ, ਸ਼ਰਮ ਹੀ ਲਾਈ ਇਹਨੇ। ਚੱਲ ਆ ਜਾਂਦਾ ਟਾਈਮ ਦੇ ਨਾਲ ਤੇ ਗਾਂਹ ਜਾਂਦੇ, ਉਧਰੋਂ ਟਾਈਮ ਨਾਲ ਆ ਜਾਂਦੇ। ਇਹ ਤਾਂ ਕੀ ਕਰਦਾ ਫਿਰਦਾ ਵਾ, ਨਾ ਮੈਂ ਕੋਈ ਰੌਲਾ ਪਾਉਣ ਜੋਗੀ, ਕੀ ਆਖੂਗੀ ਉਹ ਵੀ ਆਹ ਕੰਮ ਫੜੇ ਇਹਨੇ।
ਮਾਤਾ ਹੋ ਗਈ ਤਿਆਰ ਕਿ ਨਹੀਂ ਰੁਪਿੰਦਰ ਜੇ?
ਉਹ ਤੇ ਤਿਆਰ ਹੋ ਗਈ ਆ, ਤੂੰ ਮੈਨੂੰ ਦੱਸ ਵੀ ਤੂੰ ਕਿੱਥੋਂ ਖੇ ਖਾਂਦਾ ਆਇਆ ਵਾ?
ਉਹ ਮੈਂ ਤਿਆਰ ਹੋ ਕੇ ਗਿਆ ਸੀ, ਮਾੜਾ ਜਿਹਾ ਮੁੰਡੇ ਨਾਲ ਕੰਮ ਸੀ।
ਕਿਹੜੇ ਮੁੰਡੇ ਨਾਲ ਤੈਨੂੰ ਕੰਮ ਪਿਆ ਰਹਿੰਦਾ ਵਾ?
ਉਹ ਹੈਗਾ ਸੀ ਕੰਮ ਤੇ ਮੈਨੂੰ ਪੈਸੇ ਤੇ ਦੇ।
ਆ ਲੈ ਫੜ 1000 ਰੁਪਈਆ ਈ ਓ।
ਲੈ ਤੇ 1000 ਰੁਪਈਏ ਨਾਲ ਕੀ ਬਣਦਾ ਵਾ?
ਥੋੜਾ ਵਾ 1000, ਤੂੰ ਸੁੱਟ ਕਰਨੀ ਆ ਉੱਥੇ।
ਉਹ ਮੇਰੀ ਗੱਲ ਸੁਣ, 500-600 ਦਾ ਤੇ ਗੱਡੀ 'ਚ ਤੇਲ ਪੈ ਜਾਣਾ ਵਾ।
ਤੇ ਕੋਈ ਨਹੀਂ, 500 ਦਾ ਭਾਵੇਂ ਤੇਲ, 100-150 ਦਾ ਖਾਣ ਪੀਣ ਨੂੰ ਕੁਝ ਉੱਥੇ ਲੈ ਜਿਓ।
ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ ਕਿ ਵਿਆਹ ਤੋਂ ਬਾਅਦ ਮੈਨੂੰ ਖਰਚਾ ਚਾਹੀਦਾ ਜੇ ਵਿਆਹ ਕਰਨਾ ਵਾ।
ਆ ਕੋਈ ਗੱਲ ਨਹੀਂ, ਚੱਲ ਖਰਚਾ ਚਾਹੀਦਾ ਤੈਨੂੰ, ਬਥੇਰੇ ਖਰਚੇ ਤੈਨੂੰ ਮੈਂ ਦਿੱਤੇ ਆ, ਖਰਚੇ ਦੇ ਦੇ ਭੂਏ ਚੜਾਇਆ ਤੈਨੂੰ।
ਉਹ ਘੱਟੋ ਘੱਟ ਮੈਨੂੰ 2-3 ਹਜ਼ਾਰ ਰੁਪਈਆ ਤੇ ਦਓ।
ਮੇਰੇ ਕੋਲ ਹੈ ਨੀਗੇ ਹੁਣ, ਜੇ ਹੁੰਦੇ ਤੇ ਮੈਂ ਦੇ ਦੇਣੇ ਸੀ। ਜਾ ਤਿਆਰ ਹੋਈ ਓ, ਮਾਰ ਆਵਾਜ਼ ਤੇ ਜਾਓ ਟਾਈਮ ਦੇ ਨਾਲ।
ਤੇ ਜੇ ਰਾਹ 'ਚ ਕੋਈ ਚੀਜ਼ ਲੈਣੀ ਪਈ ਤੇ ਫੇਰ?
ਕੋਈ ਨਹੀਂ, ਉਹਦੇ ਕੋਲ ਹੁਣੇ ਆ, ਵਰਤ ਲੂਗੀ ਆਪੇ ਤੇ ਆਊਗੀ ਤੇ ਦੇ ਦੂੰਗੀ ਮੈਂ ਉਹਨੂੰ।
ਉਹਦੇ ਕੋਲ ਕਿੱਥੋਂ ਆਉਣੇ ਆ ਦੱਸ?
ਕੋਈ ਨਹੀਂ, ਮੈਂ ਕਹਿ ਦਿੰਨੀ ਆ, ਜਾ ਉੱਠ ਹਿੱਲ ਤੇ ਸਹੀ, ਇੱਥੇ ਸਾਰੇ ਕੰਮ ਕਰੀ ਜਾਣਾ ਬੈਠਾ ਹੀ। ਜਿਆਦੇ ਤੈਨੂੰ ਮੈਂ ਕਿੱਥੋਂ ਦੇਣੇ ਆ? ਜੇ ਜਿਆਦੇ ਦੇ ਤੇ ਭੱਜ ਕੇ ਮੁੰਡਿਆਂ ਵੱਲ ਚੱਲ ਜਾਣਾ ਵਾ। ਚੱਲ ਇੰਨੇ ਕੁ ਹੋਣਗੇ, ਹਿਸਾਬ ਨਾਲ ਖਰਚਾ ਤੇ ਕਰੇਗਾ। ਉਹਨੂੰ ਵੀ ਮੈਂ ਨਵੀਂ ਸਵੀਂ ਨੂੰ ਕੀ ਕਵਾਂ ਵੀ ਆਪਣੇ ਕੋਲੋਂ ਖਰਚ ਲਈ, ਬਥੇਰਾ ਵਾ 1000, 500 ਦਾ ਤੇਲ ਪਾਵੇਂਗਾ ਤੇ 500 ਤੇਰੇ ਕੋਲ ਥੋੜਾ ਵਾ।
ਰੁਪਿੰਦਰ ਨੇ ਤੇ ਫੋਨ ਕੀਤਾ ਸੀ ਵੀ ਡੈਡੀ ਅਸੀਂ ਆ ਜਾਣਾ ਵਾ ਟਾਈਮ ਨਾਲ ਹੀ, ਤੇ ਕਦੋਂ ਦਾ ਮੈਂ ਉਡੀਕਣ ਡਿਆ, ਅਜੇ ਤੱਕ ਆਈ ਨਹੀਂ ਆ। ਮੈਨੂੰ ਤੇ ਇਹ ਆ ਕਿ ਵਿਚਾਰੀ ਆਣ ਕੇ ਕੀ ਕਰੂਗੀ, ਕੁੜੀ ਨੇ ਵਿਚਾਰੀ ਨੇ ਆਪੇ ਆਣ ਕੇ ਚਾਹ ਪਾਣੀ ਬਣਾਉਣਾ ਵਾ, ਮੇਰੇ ਲਾਗੇ ਬਹੂਗੀ ਕਿ ਚਾਹ ਪਾਣੀ ਬਣਾਊਗੀ। ਜੇ ਇਹਦੀ ਮਾਂ ਹੁੰਦੀ ਤੇ ਕਿੰਨਾ ਚਾਅ ਕਰਨਾ ਸੀ ਵੀ ਮੇਰੀ ਧੀ ਨੇ ਆਉਣਾ ਵਾ। ਤੇ ਹੁਣ ਕੀ ਕਰਨਾ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਮੈਂ ਤਾਂ ਸੋਚਿਆ ਸੀ ਵੀ ਵਿਆਹ ਕਰਕੇ ਕੁੜੀ ਦਾ ਤੇ ਸੁਖਾਲਾ ਹੋ ਜਾਊਗਾ, ਤੇ ਇਹਦੇ ਅੱਗੇ ਨਾ ਵੱਧ ਗਈਆਂ ਜ਼ਿੰਮੇਵਾਰੀਆਂ। ਕਦੀ ਉਹ ਮੇਰੇ ਕੋਲ ਆ ਗਏ, ਕਦੀ ਮੈਂ ਉਹਨਾਂ ਕੋਲ ਚੱਲ ਗਿਆ। ਚੱਲ ਹੁਣ ਕੀ ਕਰਨਾ, ਫਿਰ ਆਉਂਦੀ ਹੈ ਤੇ ਵੇਖਦਾ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਸਤਿ ਸ਼੍ਰੀ ਅਕਾਲ। ਇੱਥੇ ਆ ਜਾਓ ਪ੍ਰਾਹੁਣੇ। ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ।
ਬਸ ਵਧੀਆ। ਤੇ ਮੈਂ ਤੇ ਸਵੇਰ ਦਾ ਉਡੀਕਣ। ਹੋਰ ਪ੍ਰਾਹੁਣਿਆ ਪਿੰਡ ਦਾ ਸੁਣਾ।
ਹਾਂਜੀ ਠੀਕ ਠਾਕ ਜੇ, ਵਧੀਆ, ਆਪਣੀ ਸੁਣਾਓ ਤੁਸੀਂ।
ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ ਠੀਕ ਠਾਕ ਆ, ਵਧੀਆ। ਉਹ ਅਸੀਂ ਵੀ ਲੇਟ ਹੀ ਹੋ ਗਏ ਆਉਣ ਲੱਗੇ, ਉਹ ਪਾਣੀ ਛੱਡਿਆ ਸੀ ਬੰਬੀ ਤੇ, ਤੇ ਮੈਂ ਚੱਲ ਗਿਆ ਉੱਥੇ।
ਅੱਛਾ ਅੱਛਾ।
ਉੱਥੇ ਫਿਰ ਟਾਈਮ ਲੱਗ ਗਿਆ ਥੋੜਾ ਜਿਹਾ।
ਮੈਂ ਤਾਂ ਸਵੇਰ ਦਾ ਉਡੀਕਣ ਡਿਆ ਸੀ, ਰੁਪਿੰਦਰ ਨੇ ਮੈਨੂੰ ਕੀਤਾ ਫੋਨ ਵੀ ਡੈਡੀ ਅਸੀਂ ਟਾਈਮ ਨਾਲ ਆ ਜਾਣਾ ਵਾ।
ਆਹੋ, ਇਹਨਾਂ ਨੇ ਤਾਂ ਕੀਤਾ ਸੀ।
ਹਾਂ, ਤੇ ਮੈਂ ਤੁਸੀਂ ਜਿਉਂ ਆਏ ਨਹੀਂ ਮੁੜ ਕੇ, ਫਿਰ ਲੇਟ ਹੋ ਗਏ ਜੀ।
ਉਹਦੇ ਕਰਕੇ ਹੋ ਗਏ ਲੇਟ, ਚਲੋ ਕੋਈ ਗੱਲ ਨਹੀਂ।
ਹੋਰ ਸੁਣਾਓ ਡੈਡੀ, ਠੀਕ ਠਾਕ ਤੁਸੀਂ?
ਹਾਂ ਪੁੱਤ ਠੀਕ ਆ ਮੈਂ। ਚੱਲ ਤੁਸੀਂ ਪੁੱਤ ਬੈਠੋ ਤੇ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਨਹੀਂ ਨਹੀਂ, ਲਿਆਉਣੀ ਮੈਂ।
ਚੱਲ ਬਹਿ ਜਾਓ, ਆਪੇ ਲੈ ਆਉਂਦੇ ਆ।
ਬਾਕੀ ਸਭ ਠੀਕ ਠਾਕ ਆ ਚਾਚੇ ਤਾਏ ਹੋਣੀ?
ਹਾਂ, ਸਭ ਵਧੀਆ ਵਾ ਭਾਜੀ ਹੁਣੀ ਸਭ। ਤੇ ਆਪਣਾ ਬੀਜੀ ਪਨੀਰੀ ਬਨਾਰੀ?
ਚੱਲ ਵਧੀਆ। ਹਾਂਜੀ, ਬੀਜੀ ਜੀ।
ਚੱਲ ਵਧੀਆ।
ਹਾਂਜੀ। ਆਹ ਡਹਿ ਪੈਣਾ ਲੋਕਾਂ ਨੇ ਹੋਰ 20 ਦਿਨਾਂ ਨੂੰ।
ਕਿਹੜਾ ਲਾਉਣ ਲੱਗੇ? ਓਏ ਆਹੋ।
ਆਹ।
ਹੋਰ ਰੁਪਿੰਦਰ, ਲੈ ਆਉਣਾ ਸੀ ਤੂੰ ਭੈਣ ਜੀ ਹੁਣਾਂ ਨੂੰ ਨਾਲ।
ਡੈਡੀ ਜੀ, ਉਹਨਾਂ ਨੇ ਫਿਰ ਨਾ ਘਰ ਵੀ ਫਿਰ ਹੈ ਨਹੀਂ ਸੀ ਕੋਈ ਵੀ।
ਅੱਛਾ।
ਤੇ ਨਾਲੇ ਫਿਰ ਤੁਹਾਨੂੰ ਪਤਾ ਮਗਰੋਂ ਦੀਦੀ ਵੀ ਇਕੱਲੇ ਆ ਘਰ।
ਦਲਜਿੰਦਰ ਨੂੰ ਲੈ ਆਉਣਾ ਸੀ।
ਮੈਂ ਤਾਂ ਉਹਨਾਂ ਨੂੰ ਆਖਿਆ ਸੀ ਤੇ ਆਖਣ ਦੇ ਚੱਲ ਤੁਸੀਂ ਹੋ ਆਓ।
ਅੱਛਾ।
ਤੇ ਕੋਈ ਨਹੀਂ, ਚੱਲ ਬਾਅਦ 'ਚ ਫਿਰ ਜਾਵਾਂਗੇ ਇਕੱਠੇ ਹੀ। ਹਾਂਜੀ। ਹੋਰ ਠੀਕ ਹੈ ਤਾਇਆ ਜੀ ਹੁਣੀ ਸਾਰੇ?
ਉਹ ਚੱਲ। ਹਾਂ, ਸਭ ਠੀਕ ਠਾਕ ਆ, ਵਧੀਆ ਵਾ।
ਅੱਛਾ ਅੱਛਾ।
ਤੇ ਮੈਂ ਤਾਂ ਸੋਚਿਆ ਵੀ ਆਉਣਾ ਦਲਜਿੰਦਰ ਹੋਣਾ ਦੇ ਨਾਲ ਹੀ।
ਨਹੀਂ, ਆਖਿਆ ਤਾਂ ਉਹਨਾਂ ਨੂੰ ਹੈਗਾ ਸੀ ਤੇ ਉਹ ਕਹਿਣ ਡੇ ਬਾਅਦ ਚ ਚੱਲਾਂਗੇ ਅਸੀਂ।
ਅੱਛਾ ਅੱਛਾ।
ਹਾਂਜੀ।
ਚੱਲ ਵਧੀਆ ਕੀਤਾ ਪੁੱਤ ਤੁਸੀਂ ਆਏ, ਮੈਨੂੰ ਤੇ ਬੜਾ ਹੀ ਖੁਸ਼ੀ ਹੋਈ ਆ।
ਉਹ ਆਹੋ, ਕੋਈ ਗੱਲ ਨਹੀਂ, ਇੱਦਾਂ ਫੇਰਾ ਫੂਰਾ ਮਾਰਦੇ ਰਵਾਂ ਕਰਾਂਗੇ ਹੁਣ।
ਤੇ ਆਹੋ। ਆ ਲੈ ਪੁੱਤ, ਜਾ ਮੇਰਾ ਪੁੱਤ ਚਾਹ ਬਣਾ ਫਿਰ ਤੂੰ।
ਹਾਂਜੀ, ਮੈਂ ਬਣਾਉਂਦੀ ਹਾਂ।
ਰੁਪਿੰਦਰ, ਬਹਿ ਇੱਥੇ, ਮਾੜਾ ਜਿਹਾ ਫੋਨ ਆਉਂਦਾ, ਮੈਂ ਗੱਲ ਸੁਣਵਾ ਮੁੰਡੇ ਦੀ।
ਹਾਂਜੀ। ਘਰ ਆਓ।
ਰੁਪਿੰਦਰ ਪੁੱਤ, ਮੈਨੂੰ ਇਹ ਦੱਸ ਵੀ ਤੇਰੀ ਸੱਸ ਚੰਗੀ ਆ?
ਹਾਂਜੀ ਡੈਡੀ ਜੀ, ਸਾਰੇ ਵਧੀਆ ਨੇ। ਤੇ ਮੈਨੂੰ ਪਹਿਲਾਂ ਇਹ ਦੱਸੋ ਕਿ ਚਾਹ ਦੇ ਨਾਲ ਲਿਆਂਦਾ ਵਾ ਕੁਛ?
ਚਾਹ ਪੁੱਤ ਕੀ ਲਿਆਉਣਾ ਸੀ ਮੈਂ ਚਾਹ ਦੇ ਨਾਲ?
ਹਾਂ।
ਬਿਸਕੁਟ ਮੈਂ ਪੈਕਟ ਇੱਕ ਲਿਆਂਦਾ ਵਾ, ਘਰ ਤੇ ਪੈਸਾ ਕੋਲ ਕੋਈ ਨਹੀਂ ਆ।
ਅੱਛਾ।
ਮੈਨੂੰ ਤੇ ਇੰਨੀ ਸ਼ਰਮ ਆਈ ਜਦੋਂ ਤੂੰ ਫੋਨ ਕੀਤਾ ਵੀ ਅਸੀਂ ਅੱਜ ਆਉਣ ਲੱਗੇ ਆ, ਤੇ ਮੈਂ ਸੋਚਿਆ ਵੀ ਲਿਆਉਣਾ ਕੀ ਆ, ਘਰ ਤੇ ਕੱਖ ਵੀ ਨਹੀਂ ਆ।
ਚਲੋ ਕੋਈ ਗੱਲ ਨਹੀਂ ਆ ਡੈਡੀ ਜੀ, ਜੇ ਨਹੀਂ ਨਾ ਹੈਗਾ ਤੇ ਕੋਈ ਨਹੀਂ, ਉਹਦੇ ਨਾਲ ਹੀ ਪਿਆਲ ਦਿੰਦੇ ਆ। ਇਹਨਾਂ ਨੂੰ ਵੀ ਪਤਾ ਹੀ ਆ ਹੁਣ, ਇਹਨਾਂ ਨੂੰ ਕਿਹੜੀ ਭੁੱਲ ਵਾ।
ਪੁੱਤ ਮੇਰੀ ਗੱਲ ਸੁਣ ਪੁੱਤ, ਪਹਿਲੀ ਵਾਰੀ ਤੁਸੀਂ ਆਏ ਤੇ ਪ੍ਰਾਹੁਣਾ ਘਰ ਜਾ ਕੇ ਗੱਲਾਂ ਨਾ ਕਰੂਗਾ ਵੀ ਬਿਸਕੁਟਾਂ ਨਾਲ ਤੇ ਚਾਹ ਦੇਤੀ ਉਹਨਾਂ ਨੇ।
ਚੱਲ ਕੋਈ ਨਹੀਂ ਡੈਡੀ ਜੀ, ਨਹੀਂ ਕਰਦੇ। ਹੁਣ ਉਹਨਾਂ ਨੂੰ ਪਤਾ ਹੀ ਆ, ਸਾਰਾ ਕੁਝ ਪਹਿਲਾਂ ਦੱਸਿਆ ਹੀ ਆ, ਉਹਨਾਂ ਨੂੰ ਕਿਹੜਾ ਨਹੀਂ ਪਤਾ। ਵੀ ਤੁਸੀਂ ਤੇ ਅੱਗੇ ਠੀਕ ਠਾਕ ਨਹੀਂ ਗੇ ਰਹਿੰਦੇ, ਸਾਰੇ ਪੈਸੇ ਤੇ ਉੱਧਰ ਲੱਗੀ ਜਾਂਦੇ ਆ।
ਉਹ ਪੁੱਤ ਕੀ ਪਤਾ। ਨਹੀਂ ਹੁਣ ਪੁੱਤ ਦਲਜਿੰਦਰ ਹੋਣਾ ਨੂੰ ਕੀ ਪਤਾ ਸੱਚ ਦੱਸਿਆ ਕਿ ਨਹੀਂ ਦੱਸਿਆ। ਹੁਣ ਪ੍ਰਾਹੁਣੇ ਨੂੰ ਕੀ ਪਤਾ ਇਸ ਗੱਲ ਦਾ ਕਿ ਨਹੀਂ ਪਤਾ ਕਿ ਇਹਨਾਂ ਦਾ ਘਰ ਬਾਹਰ ਇੱਦਾਂ ਦਾ ਵਾ।
ਆਹੋ, ਮਨ ਤੇ ਮੇਰੇ ਵਿੱਚ ਵੀ ਥੋੜਾ ਜਿਹਾ ਆਉਣ ਡਿਆ ਵਾ ਕਿ ਕੀ ਜਾ ਕੇ ਆਖਣਗੇ, ਕਿਉਂਕਿ ਮੰਮੀ ਨੇ ਜੇ ਪੁੱਛਿਆ ਤਾਂ ਕਦਾਂ ਚਾਹ ਪਾਣੀ ਪੀ ਕੇ ਆਏ ਆ।
ਆ ਤੁਸੀਂ ਆਉਣਾ ਸੀ ਤੇ ਮੈਂ ਗੁਆਂਢੀਆਂ ਦੇ ਘਰੋਂ ਕੁਰਸੀਆਂ ਫੜ ਕੇ ਲੈ ਆਇਆ। ਮੇਰੀ ਗੱਲ ਸੁਣ ਪੁੱਤ, ਹੁਣ ਪ੍ਰਾਹੁਣਾ ਆਇਆ ਵਾ ਤੇਰੇ ਨਾਲ।
ਹਾਂਜੀ।
ਤੇ ਇਹਨੂੰ ਹੁਣ ਪੈਸਾ ਧੇਲਾ ਵੀ ਚਾਹੀਦਾ ਕੋਈ।
ਡੈਡੀ ਜੀ, ਪੈਸਾ ਤਾਂ ਹੁਣ ਚਾਹੀਦਾ ਹੀ ਆ, ਕਿਉਂਕਿ ਮੁੜ ਕੇ ਘਰ ਜਾ ਕੇ ਵੀ ਪੁੱਛਣਾ ਆ ਕਿ ਉੱਥੋਂ ਕੁਛ ਮਿਲਿਆ ਵਾ ਕਿ ਨਹੀਂ ਮਿਲਿਆ।
ਹੁਣ
ਚਲੋ ਹੁਣ ਉੱਦਾਂ ਦੀਦੀ ਤੇ ਚੱਲ ਨਹੀਂ ਕਰਦੇ, ਤੇ ਜੇ ਮੰਮੀ ਨੇ ਗੱਲ ਕਰ ਦਿੱਤੀ ਤੇ ਫਿਰ?
ਚੱਲ ਪੁੱਤ ਇਹ
ਆਖਣਾ ਲੈ ਦੱਸ ਇੰਨੇ ਜੋਗੇ ਵੀ ਨਹੀਂ ਹੈਗੇ ਵੀ।
ਓਏ ਆਹੋ, ਇਹ ਤੇ ਤੇਰੇ ਗੱਲ ਹੈ ਵਾ ਪੁੱਤ, ਹੁਣ ਤੇਰੇ ਹੁੰਦਿਆਂ ਵੀ ਜਦੋਂ ਦੀ ਤੂੰ ਵਿਆਹੀ ਗਈ ਆ, ਮੈਂ ਕਿਤੇ ਦਿਹਾੜੀ ਟੱਪਾ ਨਹੀਂ ਜਾਂਦਾ, ਰਹਿਣਾ ਤਾਂ ਮੈਂ ਘਰੇ ਹੀ ਆ ਤੇ ਪੈਸਾ ਆਉਣਾ ਕਿੱਥੋਂ ਆ?
ਚਲੋ ਕੋਈ ਗੱਲ ਨਹੀਂ ਆ, ਮੇਰੇ ਕੋਲ ਹੈਗਾ ਵਾ 500 ਰੁਪਈਆ, ਉਹ ਤੁਸੀਂ ਰੱਖ ਲਓ ਆਪਣੇ ਕੋਲ ਤੇ ਕੋਈ ਨਹੀਂ, ਉਹ ਜਾਣ ਲੱਗਿਆ ਤੁਸੀਂ ਦੇ ਦਿਓ।
ਆਹੋ ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਇੰਨਾ ਕੁ ਤੇ ਕਰਨਾ ਹੀ ਪੈਂਦਾ ਵਾ ਹੁਣ, ਬਿਲਕੁਲ ਵੀ ਜੇ ਆਖੀਏ ਤੇ ਹੁਣ ਹਨਾ ਕੀ ਕਰਨਾ ਵਾ।
ਓਏ ਆਹੋ, ਇਹ ਤਾਂ ਹੈ ਹੀ ਆ।
ਆਹ ਉੱਦਾਂ ਤੁਸੀਂ ਠੀਕ ਹੀ ਆ ਨਾ ਹੁਣ ਉਦੋਂ ਦੇ?
ਮੈਂ ਹੁਣ ਪੁੱਤ ਚੱਲ ਮਾੜਾ ਮੋਟਾ ਮੇਰਾ ਗੁਜ਼ਾਰਾ ਚੱਲੀ ਜਾਂਦਾ ਵਾ, ਉੱਠ ਕੇ ਮੈਂ ਰੋਟੀ ਪਾਣੀ।
ਚੱਲ ਤੁਸੀਂ ਦਵਾਈ ਦਵੂਈ ਆਪਣੀ ਟਾਈਮ ਨਾਲ ਖਾਓ, ਤੁਸੀਂ ਮੇਰੀ ਨਾ ਫਿਕਰ ਕਰਿਆ ਕਰੋ। ਮੈਂ ਬਿਲਕੁਲ ਠੀਕ ਠਾਕ ਵਾਂ, ਆਪਣੇ ਘਰ ਵਧੀਆ ਵਾਂ, ਕੋਈ ਵੀ ਕਿਸੇ ਗੱਲ ਦੀ ਕਮੀ ਨਹੀਂ ਗੀ ਹੈਗੀ।
ਉਹ ਚੱਲ ਪੁੱਤ, ਫਿਕਰ ਤੇ ਹੁੰਦਾ ਹੀ ਆ।
ਹਾਂਜੀ, ਆਹ ਤੁਸੀਂ ਮੇਰੀ ਨਾ ਟੈਨਸ਼ਨ ਲਿਆ ਕਰੋ। ਚੱਲ ਮੈਂ ਬਣਾਉਣੀ ਆ ਚਾਹ, ਆਉਣ ਵਾਲੇ ਆ ਬਾਹਰੋਂ ਹਨਾ।
ਆਹ ਚੱਲ ਬਣਾ ਲਾ ਮੇਰਾ ਪੁੱਤ।
ਆਹ ਬੈਠੋ ਤੁਸੀਂ।
ਮੈਂ ਕਿੰਨਾ ਬਦਨਸੀਬ ਪਿਓ ਵਾਂ, ਪਹਿਲੀ ਵਾਰੀ ਮੇਰੀ ਧੀ ਆਈ ਆ, ਨਾ ਘਰ ਪੈਸਾ ਵਾ ਨਾ ਕੋਈ ਧੇਲਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ। ਹੁਣ ਉਹ ਕੁੜੀ ਕੋਲ ਪੈਸੇ ਲੈਂਦਾ ਮੈਂ ਚੰਗਾ ਲੱਗੂੰਗਾ? ਮੇਰਾ ਇਰਾਦਾ ਚੱਲ ਇੱਥੇ ਕਿਸੇ ਗੁਆਂਢੀ ਕੋਲ ਫੜ ਕੇ ਰੁਪਈਆ 500 ਦੇ ਦਿੰਦੇ ਆ, ਫਿਰ ਹੋਰ ਕੀ ਕਰਨਾ।
ਪਤਾ ਨਹੀਂ ਬਾਹਰ ਕਿੰਨਾ ਫੋਨ ਤੇ ਲੱਗ ਗਏ ਆ, ਸਗੋਂ ਆ ਜਾਂਦੇ ਹੁਣ ਘੜੀ, ਚੱਲ ਡੈਡੀ ਜੀ ਲਾਗੇ ਬਹਿ ਜਾਂਦੇ। ਪਹਿਲਾਂ ਘਰੋਂ ਨਹੀਂ ਆਉਣ ਦਾ ਨਾਂ ਲੈਣ ਦੇ ਤੇ ਹੁਣ ਤੁਸੀਂ ਘੜੀ ਲਾਗੇ ਬਹਿ ਜਾਓ ਤੇ ਗੱਲਾਂ ਬਾਤਾਂ ਕਰ ਲਓ। ਪਤਾ ਨਹੀਂ ਵੀ ਕੀ ਕਰਦੇ ਆ। ਵੈਸੇ ਨਾ ਉੱਦਾਂ ਅੱਜ ਜੇ ਮੰਮੀ ਹੁੰਦੇ ਨਾ ਤੇ ਕਿੰਨਾ ਉਹਨਾਂ ਨੇ ਚਾਅ ਕਰਨਾ ਸੀ ਵੀ ਮੇਰੀ ਧੀ ਆਈ ਆ, ਜਵਾਈ ਆਇਆ ਵਾ। ਤੇ ਅੱਜ ਕੀ ਆ ਨਾ ਘਰ ਦੇ ਵਿੱਚ ਸੁੰਨ ਮਸਾਨ ਜੀ ਪਈ ਆ। ਡੈਡੀ ਵਿਚਾਰੇ ਆ, ਉਹ ਵੀ ਇਕੱਲੇ ਬੈਠੇ ਰਹਿੰਦੇ ਆ ਮਗਰੋਂ, ਆਪੇ ਦੋ ਲਾ ਕੇ ਤੇ ਖਾ ਲੈਂਦੇ ਆ। ਜੀਆਂ ਨਾਲ ਤੇ ਰੌਣਕਾਂ ਹੁੰਦੀਆਂ ਵਾ ਘਰ ਦੇ ਵਿੱਚ, ਪਰ ਨਾ ਕੁਛ ਹਾਲ ਨਹੀਂ ਆ। ਇੱਥੇ ਆ ਕੇ ਸਗੋਂ ਟੈਨਸ਼ਨ ਪੈ ਜਾਂਦੀ ਆ, ਮਨ ਹੀ ਖਰਾਬ ਹੋ ਜਾਂਦਾ ਜਦੋਂ ਆਉਂਦੀ ਆ ਵੀ ਚੱਲ ਜੇ ਮੰਮੀ ਹੁੰਦੇ ਤੇ ਕਿੰਨੀਆਂ ਗੱਲਾਂ ਬਾਤਾਂ ਕਰਨੀਆਂ ਸੀ, ਉਹਨਾਂ ਮੈਨੂੰ ਦੱਸਣੀਆਂ ਸੀ, ਮੈਂ ਉਹਨਾਂ ਦੇ ਨਾਲ ਕਰਨੀਆਂ ਸੀ ਤੇ ਕਿੰਨਾ ਚਾਅ ਚੜ੍ਹਨਾ ਸੀ ਉਹਨਾਂ ਨੂੰ ਅੱਜ।
ਚੱਲ ਅੱਜ ਗੋਭੀ ਬਣਾ ਲੈਨੇ ਆ। ਵੈਸੇ ਨਾ ਓਦਾਂ ਇੱਕ ਗੱਲ ਆ, ਆ ਲਵਲੀ ਦੇ ਕੰਮ ਉਹੋ ਹੀ ਰਹੇ ਓਦਾਂ। ਕਿੰਨੀ ਲੇਟ ਇਹ ਬਾਹਰੋਂ ਆਇਆ ਵਾ ਤੇ ਫੇਰ ਹੁਣ ਕਿਹੜੇ ਵੇਲੇ ਗਏ ਆ ਤੇ ਕਿਹੜੇ ਵੇਲੇ ਉੱਥੋਂ ਆਉਣਾ ਵਾ, ਕਿੰਨਾ ਚਿਰ ਉਹ ਉਡੀਕਦੀ ਰਹੀ ਏ। ਮੈਂ ਤੇ ਆਖਿਆ ਸੀ ਵਿਆਹ ਤੋਂ ਬਾਅਦ ਚ ਸੁਧਰ ਜੂਗਾ, ਪਰ ਇਹਦੇ ਕੰਮ ਉਹੋ ਹੀ ਰਹੇ ਤੇ ਅੱਗੇ ਨਾਲੋਂ ਵੀ ਜ਼ਿਆਦਾ ਵਿਗੜਦਾ ਜਾਂਦਾ ਵਾ। ਇਹ ਮੰਮੀ ਨਾਲ ਮੈਨੂੰ ਗੱਲ ਕਰਨੀ ਪੈਣੀ, ਮੈਨੂੰ ਥੋੜਾ ਬਹੁਤਾ ਸਮਝਾਇਆ ਕਰ। ਫੇਰ ਕੱਲ ਨੂੰ ਉਹਨੂੰ ਤੇ ਮੁੜ ਕੇ ਸ਼ੱਕ ਹੋਣਾ ਹੀ ਆ, ਫੇਰ ਕਹਿਣਾ ਵਾ ਵੀ ਉਹ ਰੌਲਾ ਪਾਉਂਦੀ ਤੇ ਉਹਨੇ ਤੇ ਫਿਰ ਪਾਉਣਾ ਹੀ ਆ। ਚੱਲ ਮੰਮੀ ਨੂੰ ਕਹਿੰਨੀ ਆ, ਸਬਜ਼ੀ ਬਾਅਦ ਚ ਚੀਰਦੀ ਆ।
ਮੰਮੀ ਬੈਠੇ ਜੇ?
ਬੈਠੀ ਪੁੱਤ, ਗਰਮੀ ਬੜੀ ਹੈ ਤੇ ਬਹਿਣਾ ਬੁਣਾ ਕੀ ਹੈ।
ਆਹ ਗਰਮੀ ਤੇ ਬੜੀ ਆ। ਤੇ ਉਹ ਮੈਂ ਕਿਹਾ ਤੁਸੀਂ ਲਵਲੀ ਨੂੰ ਥੋੜਾ ਬਹੁਤਾ ਕਹਿਣਾ ਸੀਗਾ, ਹੁਣ ਅੱਜ ਵੀ ਵੇਖੋ ਕਿੰਨੀ ਲੇਟ ਆਇਆ ਵਾ।
ਦਲਜਿੰਦਰ, ਤੈਨੂੰ ਕੀ ਪਤਾ ਵਾ ਮੈਂ ਕਿੰਨਾ ਸਮਝਾਉਂਦੀ ਆ ਵੀ ਅੱਗੇ ਹਾਂ ਤੂੰ ਕੱਲਾ, ਹੁਣ ਟੱਬਰ ਵਾਲਾ ਵਾ, ਹੁਣ ਅਕਲ ਨੂੰ ਹੱਥ ਮਾਰ, ਇਹ ਕੰਮ ਚੰਗੇ ਨਹੀਂ ਗੇ।
ਇਹੋ ਹੀ ਮੰਮੀ ਮੈਂ ਕਹਿਣ ਡਈ ਆ ਵੀ ਹੁਣ ਹਨਾ ਉਹ ਵੀ ਵਿਚਾਰੀ ਉਦਣ ਤੇ ਉਦਣ ਰੋਟੀ ਨੂੰ ਉਡੀਕਦੀ ਰਹੀ ਤੇ ਤਾਂ ਵੀ ਇਹ ਖਾ ਕੇ ਨਹੀਂ ਗਿਆ ਘਰੋਂ। ਤੇ ਜੇ ਹੁਣ ਵਾ ਤੇ ਹੁਣ ਵੀ ਕਿੰਨੀ ਲੇਟ ਆਇਆ ਵਾ ਇਹ। ਏਦਾਂ ਫਿਰ ਅਗਲੀ ਨੂੰ ਤੇ ਹਨਾ ਸ਼ੱਕ ਹੋਣਾ ਹੀ ਆ। ਇਹ ਹੁਣ ਅਗਲੇ ਕੰਮ ਛੱਡੇ ਹਾਂ ਹੁਣ।
ਦਲਜਿੰਦਰ, ਮੈਨੂੰ ਤਾਂ ਪਤਾ ਨਹੀਂ ਵੀ ਤੂੰ ਸੁਣਿਆ ਕਿ ਨਹੀਂ ਸੁਣਿਆ, ਜਦੋਂ ਬਾਹਰੋਂ ਆਇਆ ਸੀ ਨਾ ਮੈਂ ਬਥੇਰੀ ਕੁੱਤੇ ਖਾਣੀ ਕੀਤੀ ਸੀ। ਹੁਣ ਮੇਰਾ ਤਾਂ ਕਹਿਣ ਦਾ ਹੀ ਵਾਸਤਾ ਵਾ ਨਾ, ਇਹਨੂੰ ਸ਼ਰਮ ਤੇ ਆਪਣੇ ਆਪ ਆਉਣੀ ਚਾਹੀਦੀ ਹੈ ਵੀ ਹੁਣ ਮੈਂ ਟੱਬਰ ਵਾਲਾ ਵਾ, ਮੈਂ ਸੁਧਰ ਜਾ।
ਚੱਲ ਮੰਮੀ, ਉਹਨੂੰ ਫਿਰ ਵੀ ਪਿਆਰ ਦੇ ਨਾਲ ਸਮਝਾਇਓ। ਤੁਹਾਡੇ ਕਹਿਣ ਤੇ ਹੁਣ ਮੈਂ ਕਰਾ ਤੇ ਦਿੱਤਾ ਵਾ ਤੇ ਫਿਰ ਏਦਾਂ ਹਨਾ ਚੰਗੇ ਨਹੀਂ ਲੱਗੀਦਾ ਜੇ ਕੱਲ ਨੂੰ ਨਾ ਸੁਧਰੇ ਤੇ।
ਕੋਈ ਗੱਲ ਨਹੀਂ, ਮੈਂ ਸਮਝਾਉਂਗੀ। ਪੁੱਤ, ਆਪਣਾ ਘਰ ਖਰਾਬ ਹੁੰਦਾ ਵੇਖ ਕੇ ਤੇ ਮੈਨੂੰ ਕਿਹੜਾ ਚੰਗਾ ਲੱਗਦਾ ਵਾ।
ਉਹ ਮੈਂ ਕਿਹਾ ਐਵੇਂ ਫਿਰ ਏਦਾਂ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗੂਗਾ। ਹੁਣ ਉਹ ਜੇ ਉਹਦਾ ਪਿਓ ਪੁੱਛੂਗਾ ਵੀ ਇੰਨੀ ਲੇਟ ਕਿਉਂ ਆਏ ਈ ਓ, ਤੇ ਉਹ ਕੀ ਦੱਸੂਗੀ ਵੀ ਕਿਉਂ ਲੇਟ ਆਏ ਅਸੀਂ ਇੰਨੀ।
ਇਹੋ ਗੱਲ ਤੋਂ ਮੈਨੂੰ ਡਰ ਆ, ਬਥੇਰਾ ਖਿਜੀ ਖੱਬੀ ਉਹਦੇ ਗਲ ਪਈ ਆ ਤੇ ਜਾਣਾ ਤਾਂ ਟਾਈਮ ਨਾਲ ਜਾਂਦਾ, ਬਾਹਰ ਤੇਰਾ ਕੀ ਮੁੰਡੇ ਨੂੰ ਕੰਮ ਹੀ ਉਹਦੇ ਨਾਲ ਚਲ ਗਿਆ ਹਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇੱਕ ਮੁੰਡੇ ਕਿਹੜੇ ਆ ਜਿਹੜੇ ਇਹਦਾ ਪਿੱਛਾ ਹੀ ਨਹੀਂ ਛੱਡਦੇ।
ਇਹਨੂੰ ਕਹੋ ਵੀ ਹੁਣ ਮੁੰਡਿਆਂ ਦਾ ਖਹਿੜਾ ਛੱਡੇ, ਹੁਣ ਆਪਣੀ ਜ਼ਿੰਮੇਵਾਰੀ ਸਮਝੇ।
ਮੈਂ ਵੀ ਕਹੂੰਗੀ, ਤੂੰ ਵੀ ਮਾੜਾ ਜਿਹਾ ਡਰਾਵਾ ਦੇ ਦੀ ਵੀ ਮੇਰੀ ਗੱਲ ਸੁਣ ਲੈ ਲਵਲੀ, ਜੇ ਕੋਈ ਗੱਲਬਾਤ ਹੋ ਗਈ ਨਾ ਉਹ ਕੁੜੀ ਲੈ ਗਏ ਤੇ ਮੈਂ ਕਿਸੇ ਗੱਲ 'ਚ ਨਹੀਂ ਆਉਣਾ, ਆਪੇ ਇਹਨੇ ਨਾਲ ਡਰੂਗਾ ਤਾਂ ਸਹੀ ਨਾ।
ਮੈਂ ਤੇ ਮੰਮੀ ਤੁਹਾਡਾ ਕਰਕੇ ਨਹੀਂ ਕਹਿੰਦੀ ਵੀ ਜੇ ਮੈਂ ਕਿਹਾ ਤੇ ਫੇਰ ਤੁਸੀਂ ਮੇਰੇ ਦੁਆਲੇ ਹੋਣਾ ਵੀ ਤੂੰ ਮੁੰਡੇ ਦੁਆਲੇ ਹੁੰਨੀ ਏ।
ਚੱਲ ਕੋਈ ਨਹੀਂ, ਮਾੜਾ ਜਿਹਾ ਤਾਂ ਕੰਨਾਂ 'ਚੋਂ ਦੀ ਕੱਢ ਛੱਡੀ ਨਾ ਤੂੰ ਵੀ।
ਚੱਲ ਕੋਈ ਨਹੀਂ, ਕਹੂੰਗੀ ਮੈਂ ਵੀ।
ਆਹੋ।
ਤੇ ਪਰ ਤੁਸੀਂ ਵੀ ਉਹਨੂੰ ਸਮਝਾਇਓ ਉਹਨੂੰ ਵੀ ਹੁਣ ਇਹ ਕੰਮ ਛੱਡੇ ਹੁਣ।
ਕੋਈ ਗੱਲ ਨਹੀਂ, ਮੈਂ ਸਮਝਾਉਂਗੀ।
ਚਲੋ ਠੀਕ ਆ ਫਿਰ, ਮੈਂ ਉਹ ਲੱਗੀ ਸੀ ਗੋਭੀ ਚੀਰਨ ਤੇ ਫਿਰ ਮੈਂ ਉਹ ਚੀਰ ਲਾਂ ਤੇ ਮੈਂ ਕਿਹਾ ਕਹਿੰਨੀ ਮੰਮੀ ਨੂੰ ਮਾੜਾ ਜਿਹਾ ਵੀ ਚੱਲ ਉਹਨੂੰ ਸਮਝਾਉਣ।
ਕੋਈ ਨਹੀਂ ਪੁੱਤ, ਮੈਂ ਸਮਝਾਉਂਗੀ, ਬਣਾ ਲਾ ਤੂੰ ਸਬਜ਼ੀ।
ਚਲੋ ਠੀਕ।